ਇਹ ਆ ਕਿ ਅਸੀਂ ਹਮੇਸ਼ਾ ਥੱਕ ਜਾਂਦੇ ਹਾਂ ਛੇਤੀ ਜਿਹੇ, ਥੋੜ੍ਹੇ ਜਿਹੇ ਦੁੱਖੜੇ ਤੋਂ ਬਾਅਦ, ਪਰ ਥੱਕਣਾ ਜ਼ਿੰਦਗੀ ਨਹੀਂ ਗੀ। ਥੱਕ ਕੇ, ਸਾਹ ਲੈ ਕੇ ਫਿਰ ਉੱਠ ਕੇ ਭੱਜਣਾ, ਇਹ ਜ਼ਿੰਦਗੀ ਆ। ਹਰ ਕੰਮ ਦਾ, ਹਰ ਥਾਂ ਦਾ ਕੋਈ ਖਾਸ ਵਜੂਦ ਹੁੰਦਾ ਆ। ਤੁਰਦੇ ਰਹਿਣਾ ਹੀ ਜ਼ਿੰਦਗੀ ਆ। ਹਾਰ ਮੰਨ ਕੇ ਬੈਠਣਾ ਜ਼ਿੰਦਗੀ ਨਹੀਂ ਗੀ ਜੀ। ਜ਼ਿੰਦਗੀ ਦੇ ਵਿੱਚ ਚੱਲਦੇ ਰਹਿਣਾ ਬਹੁਤ ਜ਼ਰੂਰੀ, ਕਿਉਂਕਿ ਸ਼ਬਦ ਤਿੰਨਾਂ ਅੱਖਰਾਂ ਦਾ ਹੀ ਆ ਤੇ ਕੁਝ ਲਗਾਂ ਮਾਤਰਾ ਦੇ ਨਾਲ ਤਾਂ, ਪਰ ਇਹ ਪਹਿਲੇ ਸਾਹ ਤੋਂ ਆਖਰੀ ਸਾਹ ਦਾ ਸਫ਼ਰ ਹੈ, ਤਾਂ ਇਹਦੇ ਵਿੱਚ ਹਰ ਚੀਜ਼ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਆਓ ਇਸ ਵਿਹੜੇ ਦੇ ਵਿੱਚੋਂ ਕੁਝ ਸਿੱਖੀਏ। ਜਿਨ੍ਹਾਂ ਨੇ ਮੀਂਹ ਦਾ ਲੁਤਫ ਲਿਆ, ਉਹਨਾਂ ਦਾ ਵੀ ਸਤਿਕਾਰ, ਜਿਹੜੇ ਅੰਦਰ ਵੜ ਕੇ ਬੈਠੇ ਰਹਿ ਗਏ, ਉਹਨਾਂ ਦਾ ਵੀ ਸਤਿਕਾਰ। ਰੱਬ ਰੌਸ਼ਨੀ ਵੰਡਦਾ ਸਭਨਾਂ ਨੂੰ ਆ, ਦਿੱਤਾ ਸੂਰਜ ਤੇਜ਼ ਤਪਸ਼ ਵਾਲਾ। ਜਿਹੜਾ ਬਾਹਰ ਹੋਊਗਾ, ਰੌਸ਼ਨੀ ਦਾ ਹੱਕਦਾਰ ਉਹੀ ਆ। ਵੜ ਕਮਰਿਓ ਕਮਰੀ ਅੱਗੇ ਜਿਹੜਾ ਲੁਕ ਕੇ ਬੈਠ ਗਿਆ, ਕਸੂਰ ਰੱਬ ਦਾ ਨਹੀਂ ਤੇ ਕਸੂਰ ਸੂਰਜ ਦਾ ਨਹੀਂ। ਦਾਤਾਂ ਬਹੁਤ ਨੇ ਇਸ ਕੁਦਰਤ ਦੇ ਭਰੇ ਭੰਡਾਰੇ ਵਿੱਚੋਂ, ਰੁੱਖਾਂ ਨੇ ਫਲ ਤਾਂ ਫੁੱਲ ਸਭ ਨੂੰ ਵੰਡਣੇ ਆ। ਕੋਈ ਕੋਲ ਆ ਕੇ ਖੁਸ਼ਬੂ ਸੁਗੰਧੀ ਫੁੱਲਾਂ ਦੀ ਮਾਣ ਲੈਂਦਾ ਆ, ਤੇ ਫਲਾਂ ਦੇ ਬੂਟਿਆਂ ਦੇ ਨੇੜੇ ਆ ਕੇ ਫਲ ਕੋਈ ਚੁਗ ਕੇ ਖਾ ਲੈਂਦਾ ਆ ਤੇ ਕੁਝ ਤੋੜ ਲੈਂਦਾ ਆ। ਤਾਂ ਜਿਹੜਾ ਬੈਠਿਆ ਹੀ ਦੂਰ ਰਿਹਾ, ਤਾਂ ਨਾ ਤਾਂ ਸੁਗੰਧੀ ਮਾਣ ਸਕਦਾ ਆ ਤੇ ਨਾ ਹੀ ਫਲ ਉਹ ਚੱਕ ਕੇ ਖਾ ਸਕਦਾ ਆ। ਤਾਂ ਇਸ ਤਰ੍ਹਾਂ ਹੀ ਦੀ ਜ਼ਿੰਦਗੀ ਆ। ਰਾਹ ਬਹੁਤ ਨੇ ਇੱਕ ਮੰਜ਼ਿਲ ਨੂੰ ਜਾਣ ਲਈ। ਮੰਨ ਲਓ ਇੱਥੋਂ ਹੀ ਜਾਣਾ ਹੋਵੇ, ਸੀਚੇਵਾਲ ਨੂੰ ਹੀ ਤੁਸੀਂ ਕਿਸੇ ਨੇ ਆਉਣਾ ਹੋਵੇ, ਕੋਈ ਰੂਪੇਵਾਲ ਥਾਣੀ ਆ ਜਾਂਦਾ, ਕੋਈ ਮਾਲੂਪੁਰ ਥਾਣੀ, ਕੋਈ ਰਾਈਵਾਲ ਤੋਂ, ਕੋਈ ਮਾਲੇ ਤੋਂ, ਕੋਈ ਚੱਕਾਂ ਤੋਂ ਤੇ ਕੋਈ ਨਿਹਾਲੂਵਾਲ ਤੋਂ, ਇੱਧਰਲੀ ਸਾਈਡ ਤੋਂ ਵੀ ਆ ਜਾਂਦਾ ਆ। ਰਾਹ ਬਹੁਤ ਨੇ, ਪਰ ਰਾਹਾਂ ਦਾ ਸਫ਼ਰ ਲੰਬੇਰਾ, ਛੋਟਾ, ਉਬੜ ਖੁਬੜ, ਸਾਫ਼ ਸੁਥਰਾ, ਸਭ ਤਰ੍ਹਾਂ ਦਾ ਹੀ ਆ। ਚੋਣ ਤੁਸੀਂ ਕਰਨੀ ਹੈ ਕਿ ਕਿਹੜੇ ਰਾਹ ਥਾਣੀ ਆਉਣਾ ਆ। ਤਾਂ ਜ਼ਿੰਦਗੀ ਰੱਬ ਨੇ ਇੱਕ ਨੰਬਰੀ ਦਿੱਤੀ ਆ, ਦੋ ਨੰਬਰੀ ਬਣਾਈ ਤੁਸੀਂ ਖੁਦ ਬਣਾਈ ਆ। ਤਾਂ ਇਹ ਸਫ਼ਰ ਹੈ ਜੀ, ਤਾਂ ਸਫ਼ਰ ਹੱਸ ਕੇ ਖੇਡ ਕੇ ਗੁਜ਼ਾਰ ਲਓ, ਤੇ ਇਸ ਤੋਂ ਵੱਡੀ ਹੋਰ ਮੌਜ ਨਹੀਂ। ਬਹੁਤ ਸਾਰੇ ਭੈਣ ਭਰਾ ਹਮੇਸ਼ਾ ਮੈਨੂੰ ਮਿਲਦੇ, ਕਹਿੰਦੇ ਨੇ ਕਿ ਤੁਸੀਂ ਜ਼ਿੰਦਗੀ ਤੇ ਹੀ ਬੋਲਦੇ ਹੋ, ਕਿਉਂਕਿ ਮੈਨੂੰ ਹਮੇਸ਼ਾ ਸਫ਼ਰ ਕਰਨ ਦਾ ਮੌਕਾ ਮਿਲਦਾ ਆ ਤੇ ਉਸ ਸਫ਼ਰ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਦੇਖਣ ਨੂੰ ਵੀ ਮਿਲਦੇ ਨੇ। ਤਾਂ ਕਈ ਵਾਰ ਬੜਾ ਆਨੰਦਮਈ ਸਫ਼ਰ ਹੁੰਦਾ ਆ ਤੇ ਕਈ ਵਾਰ ਥੋੜ੍ਹਾ ਜਿਹਾ ਕਠਿਨ ਵੀ ਹੁੰਦਾ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਹਰ ਸਾਹ ਲੰਬਾ ਹੀ ਨਹੀਂ ਹੁੰਦਾ, ਕੁਝ ਸਾਹ ਛੋਟੇ ਹੁੰਦੇ ਆ। ਰਾਤ ਨੂੰ ਗਤੀ ਇਹਨਾਂ ਦੀ ਤੇਜ਼ ਹੁੰਦੀ ਆ, ਜੋ ਅਸੀਂ ਮਾਪ ਨਹੀਂ ਸਕਦੇ। ਤਾਂ ਹੀ ਗੁਰੂ ਦੇ ਪਿਆਰੇ ਥੋੜ੍ਹਾ ਜਿਹਾ ਸੌਂਦੇ ਆ, ਕਿਉਂਕਿ ਸਾਹਾਂ ਦਾ ਉਹਨਾਂ ਨੂੰ ਪਤਾ ਆ ਕਿ ਜਿੰਨੇ ਨਿਕਲ ਗਏ ਉਹ ਵਾਪਸ ਨਹੀਂ ਆਉਣੇ। ਤਾਂ ਗਿਣਤੀ ਉਮਰਾਂ ਦੇ ਹਿਸਾਬ ਦੇ ਨਾਲ ਨਹੀਂ, ਸਾਡੀ ਗਿਣਤੀ ਸਾਹਾਂ ਦੇ ਹਿਸਾਬ ਦੇ ਨਾਲ ਮਿਲੀ ਹੋਈ ਆ। ਕੋਈ ਥੋੜ੍ਹੇ ਲੰਬੇ ਸਾਹ ਲੈ ਕੇ ਜ਼ਿੰਦਗੀ ਨੂੰ ਲੰਬਾ ਕਰ ਲੈਂਦਾ ਤੇ ਕੋਈ ਜ਼ਿਆਦਾ ਸੌਂ ਕੇ ਮੇਰੇ ਵਰਗਾ ਛੇਤੀ ਖਤਮ ਕਰਨ ਦੀ ਕੋਸ਼ਿਸ਼ ਕਰਦਾ ਆ। ਤਾਂ ਪਰ ਕਿਸੇ ਕਾਰਨ ਕਦੇ ਬਿਪਤਾ ਇਵੇਂ ਦੀ ਬਣ ਜਾਵੇ, ਰਾਸਤੇ ਤੈਨੂੰ ਸਾਰੇ ਬੰਦ ਜਾਪਣ, ਪਰ ਇਵੇਂ ਦਾ ਕਦਮ ਕਦੇ ਨਾ ਚੱਕੀਂ, ਦੂਸਰਿਆਂ ਦਾ ਲਾਹਾ ਤਾਂ ਤੇਰੀ ਹਾਨੀ ਹੋ ਜਾਵੇ। ਸੋ ਇਸ ਲਈ ਉਤਰਾਅ ਚੜ੍ਹਾਅ ਔਖਾ। ਜੇ ਤੈਨੂੰ ਲੱਗਦਾ ਹੈ ਕਿ ਤੇਰੀਆਂ ਮੁਸ਼ਕਲਾਂ ਵੱਧ ਨੇ ਦੂਸਰਿਆਂ ਨਾਲੋਂ, ਤਾਂ ਇੱਕ ਛੋਟੀ ਜਿਹੀ ਕੋਸ਼ਿਸ਼ ਇਸ ਭੈਣ ਦੇ ਨਾਂ ਤੇ ਕਹਿਣ ਤੇ ਕਰ ਲਓ। ਇੱਕ ਵਾਰੀ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਇੱਕ ਚੱਕਰ ਕੱਢ ਕੇ ਜ਼ਰੂਰ ਆਇਓ। ਤੁਹਾਡਾ ਦੁੱਖ ਤੁਹਾਨੂੰ ਬਹੁਤ ਛੋਟਾ ਜਿਹਾ ਲੱਗੂਗਾ। ਜੇ ਤੁਹਾਨੂੰ ਲੱਗਦਾ ਹੈ ਕਿ ਪਰਿਵਾਰਿਕ ਝਗੜਾ ਤੁਹਾਡਾ ਕਿਤੇ ਜ਼ਿਆਦਾ ਆ, ਕਿਤੇ ਅਦਾਲਤ ਕਚਹਿਰੀਆਂ ਵਿੱਚ ਜਾ ਕੇ ਰੋਂਦਿਆਂ ਤੇ ਚੀਕਾਂ ਮਾਰਦਿਆਂ ਨੂੰ ਦੇਖ ਕੇ ਆਇਓ, ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੀ ਜ਼ਿੰਦਗੀ ਤਾਂ ਬੜੀ ਖੂਬਸੂਰਤ ਹੈ। ਜੇ ਇਹ ਹੋਣ ਨਾ ਉਤਰਾਅ ਚੜ੍ਹਾਅ ਜ਼ਿੰਦਗੀ ਦੇ, ਤਾਂ ਆਨੰਦ ਵਾਲੀ ਅਵਸਥਾ ਕਦੇ ਨਾ ਬਣੇ। ਦੁੱਖ ਤੇ ਸੁੱਖ ਦੋ ਸਕੀਆਂ ਭੈਣਾਂ ਨੇ, ਪੇਕੇ ਆਉਣਾ ਹੀ ਆਉਣਾ। ਇਹ ਸਰੀਰ ਹੈ, ਇਹ 'ਤੇ ਜੇ ਇਹ ਨਾ ਆਵੇ ਤਾਂ ਔਖਾ ਹੋ ਜੂ। ਮੈਂ ਰੌਸ਼ਨੀ ਦੀ ਗੱਲ ਕੀਤੀ ਹੈ। ਚੰਦ ਨੇ ਰੌਸ਼ਨੀ ਵੰਡੀ ਸਾਰਿਆਂ ਨੂੰ, ਚੰਦ ਨੇ ਰੌਸ਼ਨੀ ਵੰਡੀ ਸਾਰਿਆਂ ਨੂੰ, ਤੇ ਉਹ ਕੋਈ ਕੋਈ ਲੈ ਸਕਦਾ ਆ। ਤਾਰਿਆਂ ਦਾ ਜਗਮਗਾਉਣਾ, ਟਿਮਟਿਮਾਉਣਾ ਉਹੀ ਦੇਖ ਸਕਦਾ ਆ ਜੋ ਵਿਹੜੇ 'ਚ ਸੁੱਤਾ ਇਹਨਾਂ ਦਿਨਾਂ ਦੇ ਵਿੱਚ ਜਾਂ ਛੱਤ ਵੱਲ ਦੇਖ ਰਿਹਾ ਆ। ਸੋ ਇਸ ਲਈ ਤੁਸੀਂ ਸਾਰੇ ਬੜੇ ਕਰਮਾਂ ਵਾਲੇ ਹੋ। ਪੰਜਾਬ ਦੀ ਧਰਤੀ ਤੇ ਕੁਦਰਤ ਦੀ ਗੋਦ ਦੇ ਵਿੱਚ ਤੁਹਾਡਾ ਜਨਮ ਹੋਇਆ ਆ ਤੇ ਹਰ ਪਲ ਤੁਹਾਨੂੰ ਆਪਣਿਆਂ ਦਾ ਸਾਥ ਮਿਲਿਆ ਆ, ਹੱਲਾਸ਼ੇਰੀ ਮਿਲੀ ਆ, ਪਿਆਰ ਮਿਲਿਆ ਆ। ਤਾਂ ਇਸ ਲਈ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ ਬੜੀ ਔਖੀ ਹੈ। ਨਾ, ਉਹ ਬੜਾ ਕਰਮਾਂ ਵਾਲਾ ਆ। ਜੇ ਤੈਨੂੰ ਲੱਗਦਾ ਨਾ ਤੇਰਾ ਦੁੱਖ ਵੱਡਾ, ਮੇਰੇ ਇੱਕ ਭੈਣ ਭਰਾ ਨੇ ਇੱਕ ਸੁਨੇਹਾ ਲਾਇਆ, ਕਹਿੰਦੇ ਕਿ ਮੈਂ ਇਸ ਟਾਈਮ ਮੰਮੀ ਹੁਣਾਂ ਨੂੰ ਦਾਖਲ ਕਰਵਾਇਆ ਹੈ, ਉਹ ਲੁਧਿਆਣੇ ਹਸਪਤਾਲ ਦੇ ਵਿੱਚ ਬੈਠਾ ਆ। ਵੀਰੇ, ਜੋ ਵੀ ਜਿਹਨੇ ਵੀ ਇਹ ਸੁਨੇਹਾ ਲਿਖਿਆ ਆ, ਤਾਂ ਥੋੜ੍ਹੀ ਜਿਹੀ ਹੈ ਨਾ, ਮਤਲਬ ਸਕਰੀਨ ਦੀ ਪ੍ਰੋਬਲਮ ਹੈ, ਤੁਹਾਡਾ ਨਾਂ ਨਹੀਂ ਪੜ੍ਹ ਸਕੀ। ਵਾਹਿਗੁਰੂ ਜਲਦੀ ਮਿਹਰ ਕਰੇ। ਤੇ ਕਹਿੰਦੇ ਨੇ ਕਿ ਇਸ ਟਾਈਮ ਤੇ ਰੱਬ ਨੇੜੇ ਹੋ ਕੇ ਤਰੁੱਠਦਾ ਆ, ਨੇੜੇ ਹੋ ਕੇ ਸੁਣਦਾ ਆ, ਕਿਉਂਕਿ ਤੁਸੀਂ ਅੰਦਰੋਂ ਕੋਮਲ ਹੋ ਚੁੱਕੇ ਹੁੰਦੇ ਆ ਦਰਦ ਨੂੰ ਸਹਿੰਦੇ ਸਹਿੰਦੇ। ਤਾਂ ਇਹ ਹੂਕ ਧੁਰ ਦਰਗਾਹੇ ਜਾਂਦੀ ਆ, ਤਾਂ ਉਸ ਦੇ ਅਗਾੜੀ ਫਰਿਆਦ ਕਰੋ। ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਕਿ ਧਰਮ, ਮਜ਼ਹਬ, ਜਾਤ ਇਹ ਮਾਇਨੇ ਨਹੀਂ ਰੱਖਦੀ, ਤੁਹਾਡਾ ਹਿਰਦਾ ਮਾਇਨੇ ਰੱਖਦਾ ਆ। ਤੁਸੀਂ ਮਾਇਨੇ ਰੱਖਦੇ ਹੋ, ਤੁਸੀਂ ਆਪਣੇ ਪ੍ਰੀਤਮ ਦੇ ਨਾਲ ਕਿੰਨੇ ਕੁ ਸੱਚੇ ਹੋ। ਤੁਸੀਂ ਕੀ ਹੋ, ਕੀ ਨਹੀਂ, ਤੁਹਾਡੇ ਤੋਂ ਬਿਹਤਰ ਹੋਰ ਕੋਈ ਨਹੀਂ ਜਾਣਦਾ। ਲੋਕਾਂ ਦੇ ਸਰਟੀਫਿਕੇਟ ਚੱਕਣ ਦੀ ਲੋੜ ਨਹੀਂ ਕਿ ਤੁਸੀਂ ਚੰਗੇ ਹੋ ਕਿ ਬੁਰੇ ਹੋ। ਤੁਸੀਂ ਆਪਣੀ ਨਜ਼ਰ ਤੇ ਆਪਣੇ ਪਰਵਰਦਿਗਾਰ ਉਸ ਪਰਮਪਿਤਾ ਦੀ ਦਰਗਾਹ ਦੇ ਵਿੱਚ ਚੰਗੇ ਹੋ, ਉਹਨਾਂ ਨਾਲ ਰਿਸ਼ਤਾ ਪ੍ਰੇਮ ਵਾਲਾ ਆ, ਸੱਚੀ ਮੁਹੱਬਤ ਵਾਲਾ ਆ, ਤਾਂ ਕੋਈ ਲੋੜ ਨਹੀਂ ਤਖਤੀਆਂ ਗਲ ਵਿੱਚ ਘੁੰਮਣ ਦੀਆਂ ਲੈ ਕੇ ਭਾਰ ਧੌਣ ਨੂੰ ਨੀਵਾਂ ਕਰਨ ਦੀ ਕਿ ਲੋਕੀ ਮੈਨੂੰ ਮਾੜਾ ਕਹਿੰਦੇ ਆ। ਕੋਈ ਕਰਮ ਚੰਗਾ ਕਰਨ ਲੱਗੇ ਤਾਂ ਲੋਕ ਕਹਿਣਗੇ, ਤੂੰ ਕਿੱਥੋਂ ਕਰ ਸਕਦਾ ਆ? ਨਿੱਕੇ ਵੀਰ ਸੁਣਿਓ, ਕੋਈ ਚੰਗਾ ਕਰਮ ਕਰਨ ਲੱਗੇ ਤਾਂ ਲੋਕੀ ਕਹਿਣਗੇ, ਤੂੰ ਕਿੱਥੋਂ ਕਰ ਸਕਦਾ ਆ? ਤੇਰੀਆਂ ਲੱਤਾਂ ਖਿੱਚਣ ਤੱਕ ਜਾਣਗੇ, ਕਿਉਂਕਿ ਉਹ ਕੰਮ ਉਹ ਖੁਦ ਨਹੀਂ ਕਰ ਸਕਦੇ। ਫਿਰ ਜਦੋਂ ਮੁਕਾਮ ਤੇ ਪਹੁੰਚ ਜਾਏਂਗਾ ਤਾਂ ਕਹਿਣਗੇ, ਮੈਨੂੰ ਪਤਾ ਸੀ ਇਹ ਕਰ ਸਕਦਾ। ਐਸੀ ਦੋਗਲੀ ਦੁਨੀਆ ਤੋਂ ਬਚ ਕੇ ਰਹੋ। ਜਦੋਂ ਮਾੜਾ ਟਾਈਮ ਆਵੇ, ਜਿਵੇਂ ਤੁਸੀਂ ਹਸਪਤਾਲ ਦੇ ਵਿੱਚ ਬੈਠੇ ਹੋ, ਤਾਂ ਪਰਖ ਆਪਣਿਆਂ ਦੀ ਇਵੇਂ ਦੇ ਹਾਲਾਤਾਂ ਵਿੱਚ ਹੁੰਦੀ ਆ। ਜਿਹੜੇ ਆਪਣੇ ਹੋਣਗੇ, ਆਰਥਿਕ ਤੇ ਸਹਿਯੋਗ ਦੋਨੋਂ ਉਹੀ ਕਰਨਗੇ, ਦੂਜੇ ਸਭ ਛਾਂਟੇ ਜਾਣਗੇ। ਲਿਸਟ ਬਣਾ ਲਿਓ, ਜਿਹੜਾ ਕੋਲ ਖੜ੍ਹ ਗਿਆ ਉਹ ਆਪਣਾ ਆ, ਭਾਵੇਂ ਉਹ ਗਰੀਬ ਆ, ਭਾਵੇਂ ਦੋ ਘੜੀਆਂ ਤੁਹਾਡੇ ਨਾਲ ਖੜ੍ਹਿਆ, ਉਹ ਤੁਹਾਡਾ ਆਪਣਾ ਆ। ਤੇ ਇਹੋ ਜਿਹੇ ਆਪਣਿਆਂ ਨੂੰ ਕਦੇ ਵੀ ਆਪਣੇ ਤੋਂ ਪਾਸੇ ਨਾ ਹੋਣ ਦਿਓ। ਜ਼ਿੰਦਗੀ ਦਾ ਨਜ਼ਾਰਾ, ਚੰਗੇ ਪਲਾਂ ਨੂੰ ਯਾਦ ਕਰੋ, ਕਿਉਂਕਿ ਇਹ ਅਦਾਰੇ ਜਿੱਥੇ ਤੁਸੀਂ ਬੈਠੇ ਹੋ, ਇਹ ਅਦਾਰੇ ਇੱਦਾਂ ਦੇ ਆ ਕਿ ਤੁਹਾਡੇ ਹਿਰਦੇ ਨੂੰ ਕੋਮਲ ਤੇ ਡਰ ਵੀ ਮਨਾਂ ਦੇ ਵਿੱਚ ਪੈਦਾ ਹੁੰਦਾ ਆ। ਤਾਂ ਉਸ ਪਰਵਰਦਿਗਾਰ ਦੀ ਡੋਰ ਫੜ ਕੇ ਰੱਖਿਓ, ਤਾਂ ਉਹ ਲੰਮੇ ਸੰਘਰਸ਼ ਤੋਂ ਬਾਅਦ ਤੁਸੀਂ ਚੰਗੇ ਭਲੇ ਤੇ ਹੱਸਦੇ ਵਿਹੜਿਆਂ ਦੇ ਵਿੱਚ ਵਾਪਸ ਆਉਂਗੇ। ਬਹੁਤ ਬਹੁਤ ਸਤਿਕਾਰ। ਤਾਂ ਜ਼ਿੰਦਗੀ ਬਹੁਤ ਪਿਆਰੀ ਆ। ਤਾਂ ਹੱਸ ਕੇ ਜੀਆ ਕਰੋ, ਹਰ ਟਾਈਮ ਚਿਹਰੇ 'ਤੇ ਮੁਸਕਰਾਹਟ ਰੱਖੋ, ਤਾਂ ਰੱਬ ਵੀ ਕਵੇ ਕਿ ਇਹ ਮੇਰਾ ਪਿਆਰਾ ਤੇ ਲਾਡਲਾ ਆ ਤੇ ਮੈਂ ਇਹਦੀ ਪਰਖ ਹੁਣ ਖਤਮ ਕਰ ਦੇਵਾਂ ਤੇ ਇਹਨੂੰ ਦਾਤਾਂ ਦੇ ਨਾਲ ਬਖਸ਼ ਦੇਵਾਂ, ਨਿਵਾਜ਼ ਦੇਵਾਂ। ਬਹੁਤ ਬਹੁਤ ਸਤਿਕਾਰ। ਮੇਰਾ ਜਿਹੜਾ ਸਮਾਂ ਆ ਪ੍ਰੋਗਰਾਮ ਦਾ, ਉਹ ਵੀ ਖਤਮ ਹੋਣ ਜਾ ਰਿਹਾ। ਤਾਂ ਪਤਾ ਨਹੀਂ ਅੱਜ ਸਬੱਬ ਹੀ ਬਣਿਆ ਇਸ ਰੱਬੀ ਰੂਹ ਨੂੰ ਮਿਲਣ ਦਾ। ਕਿਹੜੇ ਟਾਈਮ, ਕਦੋਂ, ਕਿੱਥੋਂ, ਕਿਹਨੂੰ ਮਿਲਾਉਣਾ ਆ, ਇਹ ਨਿਰਧਾਰਤ ਹੁੰਦਾ ਆ। ਇਹ ਭੈਣ ਦਾ ਫੋਨ ਕੁਝ ਇੱਦਾਂ ਦਾ ਹੋ ਗਿਆ ਸੀ ਕਿ ਮੈਂ ਸੋਚਿਆ ਸੀ ਲਾਈਵ ਨਹੀਂ ਕਰਨਾ, ਪਰ ਉਹ ਆਪ ਨੇੜੇ ਹੋ ਕੇ ਤਰੁੱਠਦਾ ਆ ਤੇ ਆਪ ਮਿਲਾਉਂਦਾ ਆ ਇਹ ਰੱਬੀ ਰੂਹਾਂ ਨੂੰ, ਇਹ ਪਿਆਰ ਵਾਲੇ ਭੈਣ ਭਰਾਵਾਂ ਨੂੰ। ਤਾਂ ਹਮੇਸ਼ਾ ਚੜ੍ਹਦੀ ਕਲਾ ਦਾ ਸਬੂਤ ਦਿਆ ਕਰੋ। ਤਾਂ ਮਾਤਾ ਜੀ ਹੁਣਾਂ ਦੇ ਕੋਲ ਬੈਠ ਕੇ ਗੁਰੂ ਦੀ ਬਾਣੀ ਤੁਸੀਂ ਜੋ ਵੀ ਪੜ੍ਹਦੇ ਹੋ, ਤਾਂ ਜੋ ਵੀ ਤੁਹਾਡਾ ਆਪਣਾ ਪ੍ਰੇਮੀ ਪਰਵਰਦੀਗਾਰ ਹੈ ਤੇ ਉਹਦਾ ਨਾਮ ਸਿਮਰਨ ਤੇ ਚੰਗੀਆਂ ਸਾਖੀਆਂ, ਮੋਟੀਵੇਸ਼ਨ ਸਾਖੀਆਂ ਜਿਹੜੀਆਂ ਆ, ਉਹਨਾਂ ਨੂੰ ਸੁਣੋ ਤਾਂ ਦੁੱਖ ਤੁਹਾਨੂੰ ਬਿਲਕੁਲ ਨਹੀਂ ਮਹਿਸੂਸ ਹੋਊਗਾ ਤੇ ਇੱਕ ਨਵੀਂ ਜ਼ਿੰਦਗੀ ਦੇ ਵਿੱਚ, ਇੱਕ ਨਵੇਂ ਸੁਨੇਹੇ ਦੇ ਨਾਲ, ਇੱਕ ਨਵੇਂ ਰਾਹ ਦੇ ਨਾਲ ਤੁਸੀਂ ਫਿਰ ਇਸ ਜ਼ਿੰਦਗੀ ਦੇ ਵਿੱਚ ਤੁਰਦੇ ਰਹੋਗੇ। ਤਾਂ ਬਹੁਤ ਬਹੁਤ ਸਤਿਕਾਰ। ਆਸ ਹੈ ਕਿ ਮੇਰੇ ਇਸ ਪਰਿਵਾਰ ਦੇ ਜੀਅ ਦੇ ਆਉਣ ਦੇ ਨਾਲ ਮੈਨੂੰ ਤਾਂ ਖੁਸ਼ੀ ਹੋਈ ਹੈ, ਤੁਹਾਨੂੰ ਵੀ ਖੁਸ਼ੀ ਹੋਊਗੀ। ਚੰਗੀਆਂ ਵਿਚਾਰਾਂ ਲੱਗੀਆਂ ਤਾਂ ਇਹਨਾਂ ਚੰਗੇ ਬੋਲਾਂ ਨੂੰ ਹੋਰਾਂ ਭੈਣ ਭਰਾਵਾਂ ਨਾਲ ਵੀ ਸਾਂਝੇ ਕਰ ਦਿਓ, ਕਿਉਂਕਿ ਇਹ ਸੰਸਾਰ ਇਕੱਲੇ, ਜਿੱਦਾਂ ਕਹਿੰਦੇ ਨੇ ਕਿ ਜੰਗਲ ਇਕੱਲੇ ਇੱਕੋ ਰੁੱਖ ਦੇ ਨਾਲ ਨਹੀਂ ਬਣਦਾ, ਬੜੀਆਂ ਕਿਸਮਾਂ ਦੇ ਰੁੱਖ ਹੁੰਦੇ ਆ ਤੇ ਉਹ ਖੂਬਸੂਰਤ ਹੁੰਦਾ, ਉਹ 'ਚ ਫੁੱਲ ਵੀ ਹੁੰਦੇ, ਕੰਡੇ ਵੀ ਹੁੰਦੇ ਆ, ਸੁੱਕੇ ਪੱਤੇ ਵੀ ਹੁੰਦੇ, ਹਰੇ ਵੀ ਹੁੰਦੇ ਆ, ਤੇ ਉਹਨਾਂ ਨਾਲ ਬਣਦਾ ਆ। ਤੇ ਇਹ ਸੰਸਾਰ ਵੀ ਇਸੇ ਤਰ੍ਹਾਂ ਹੀ ਆ। ਤੇ ਸੰਸਾਰ ਦੀ ਖੂਬਸੂਰਤੀ ਇਸੇ ਤਰ੍ਹਾਂ ਜੁੜਦੀ ਰਵੇ। ਤੇ ਇਸ ਵਿਹੜੇ ਦੇ ਵਿੱਚ ਅਵਤਾਰ ਰੇਡੀਓ ਦੇ ਤੁਸੀਂ ਲਗਾਤਾਰ ਸੁਣਨਾ ਚਾਹੁੰਦੇ ਹੋ ਤਾਂ ਦਵਿੰਦਰ ਸਿੰਘ ਜੀ ਔਲਖ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਰਾਏਕੋਟ ਤੋਂ ਆਪ ਜੀ ਆਏ ਹੋ, ਬਹੁਤ ਸਤਿਕਾਰ। ਤਾਂ ਇਸ ਭੈਣ ਨੂੰ, ਨਾਚੀਜ਼ ਨੂੰ ਨਿਵਾਜਿਆ ਤੁਸੀਂ, ਬਹੁਤ ਸ਼ੁਕਰੀਆ ਵੀਰੇ, ਬਹੁਤ ਬਹੁਤ ਸਤਿਕਾਰ। ਜਿੰਨੀਆਂ ਵੀ, ਮੈਨੂੰ ਲੱਗਦਾ ਕਿ ਤੁਸੀਂ ਵੀ ਇੱਕ ਲੇਖਕ ਹੋ, ਤੁਹਾਡੇ ਇਸ ਅੰਦਾਜ਼ੇ ਬਿਆਨ ਤੋਂ ਮੈਂ ਕੁਝ ਕਰ ਸਕਦੀ ਹਾਂ। ਕੋਸ਼ਿਸ਼ ਕਰਾਂਗੀ ਅੱਗੇ ਤੋਂ ਮੈਂ ਆਪਣੇ ਭੈਣ ਭਰਾਵਾਂ ਨੂੰ ਜੋੜਨ ਦੀ ਵੀ, ਫੋਨ ਕਾਲ ਦੇ ਜ਼ਰੀਏ ਵੀ। ਤਾਂ ਉਡੀਕ ਕਰਦੇ ਰਹੋ ਸੁਨੇਹਿਆਂ ਦੀ, ਤੇ ਆਪਾਂ ਜ਼ਰੂਰ ਜਲਦੀ ਨਾਲ ਤੁਹਾਨੂੰ ਸਾਰਿਆਂ ਨੂੰ ਜੋੜਿਆ ਕਰਾਂਗੇ। ਤੁਸੀਂ ਫੋਨ ਕਾਲ ਦੇ ਜ਼ਰੀਏ ਵੀ ਇਸ ਵਿਹੜੇ ਦੇ ਵਿੱਚ ਆਪਣਾ ਸੁਨੇਹਾ, ਆਪਣੀਆਂ ਹੱਡ ਬੀਤੀਆਂ ਸੁਣਾ ਸਕਦੇ ਹੋ, ਆਪਣੀਆਂ ਕਹਾਣੀਆਂ, ਕਿਉਂਕਿ ਕਹਾਣੀਆਂ ਉਹ ਸੁਣ ਕੇ ਜਿੱਥੇ ਜ਼ਿੰਦਗੀ ਦੇ ਨਵਾਂ ਰਾਹ ਮਿਲ ਜਾਵੇ ਨਾ, ਤੇ ਉਸ ਰਾਹ ਨੂੰ ਮਾਣਨ ਦਾ ਵੀ ਬੜਾ ਆਨੰਦ ਆਉਂਦਾ ਆ।
ਇਹ ਪਥਰੀਲੇ ਰਾਹਾਂ ਤੇ ਤੁਰਨਾ ਸੁਖਾਲਾ ਨਹੀਂ ਹੁੰਦਾ, ਪਰ ਸਿਖਾ ਦਿੰਦਾ ਆ ਕਿ ਪੈਰ ਘੜੀਸ ਕੇ ਨਾ ਤੁਰੀਂ, ਪੈਰ ਚੱਕ ਕੇ ਤੁਰੀਂ, ਕਿਉਂਕਿ ਘੜੀਸ ਕੇ ਤੁਰੇਂਗਾ ਤਾਂ ਠੋਕਰਾਂ ਲੱਗਣਗੀਆਂ, ਚੱਕ ਕੇ ਤੁਰੇਂਗਾ ਤਾਂ ਸਫ਼ਰ ਜਲਦੀ ਮੁੱਕ ਜਾਊਗਾ। ਸੋ ਬਹੁਤ ਬਹੁਤ ਸਤਿਕਾਰ, ਤਾਂ ਬਹੁਤ ਬਹੁਤ ਜੀ ਆਇਆਂ ਨੂੰ ਇਸ ਵਿਹੜੇ ਦੇ ਵਿੱਚ। ਜ਼ਰੂਰ ਜੀ, ਇਹ ਤੁਹਾਡੀ ਮਨੋਕਾਮਨਾ ਆਪਾਂ ਜਲਦੀ ਪੂਰੀ ਕਰਦੇ ਹਾਂ, ਪ੍ਰੋਗਰਾਮ ਨੂੰ ਕਲੋਜ਼ ਕਰਦੇ ਹਾਂ ਤੇ ਅਗਲੇ ਵਿਹੜੇ ਦੇ ਵਿੱਚ, ਅਗਲੇ ਪ੍ਰੋਗਰਾਮਾਂ ਦੇ ਵਿੱਚ ਆਪ ਸਭ ਦੇ ਨਾਲ ਰੂਬਰੂ ਹੁੰਦੇ ਹਾਂ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਤੇ ਆਓ ਸੁਣਦੇ ਹਾਂ ਮੈਂ ਤੇਰੀ ਪਤੰਗ। ਬਹੁਤ ਸੋਹਣਾ ਸੁਨੇਹਾ ਆ। ਤੇ ਇਸ ਤੋਂ ਪਾਰ ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਆਪ ਸਭ ਦੇ ਨਾਲ ਮਿਲਾਂਗੇ ਰੇਡੀਓ ਸੱਥ ਵਿੱਚ 3 ਵਜੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ। ਆਪਣਾ ਖਿਆਲ ਰੱਖਿਓ, ਆਪਣੇ ਪ੍ਰੇਮ ਵਾਲੇ ਆਪਣੇ ਭੈਣ ਭਰਾਵਾਂ ਦਾ ਖਿਆਲ ਰੱਖਿਓ, ਕਿਉਂਕਿ ਉਹਨਾਂ ਦੇ ਨਾਲ ਅਸੀਂ ਜਿਉਂਦੇ ਹਾਂ। ਤੇ ਹੱਲਾਸ਼ੇਰੀ ਦੇਣ ਵਾਲਾ ਇੱਕ ਮਿਲ ਜਵੇ ਕਿ ਪੁੱਤ ਮੈਂ ਤੇਰੇ ਮਗਰ ਹਾਂ, ਬਸ ਦੁਨੀਆ ਜਿੱਤੀ ਜਾ ਸਕਦੀ ਹੈ ਜੀ। ਬਹੁਤ ਬਹੁਤ ਜੀ ਆਇਆਂ ਨੂੰ ਜੀ ਸਾਰਿਆਂ ਨੂੰ।